ਮੈਂ ਕਰਨੈਲ ਸਿੰਘ ਗਾਂਧੀ, ਪਿੰਡ ਚੌਹਾਨ ਕੇ ਕਲਾਂ, ਮੇਰੀ ਭੂਆ ਜੀ ਕਿ ਵਿਆਹੀ ਵੀ ਆ। ਸਾਡਾ ਭਾਣਜਾ ਜਿਹੜਾ ਥੋੜ੍ਹਾ ਦਿਮਾਗੀ ਅਪਸੈਟ ਸੀਗਾ, ਉਹਨੇ ਰਾਤ ਨੂੰ ਤਕਰੀਬਨ 3 ਵਜੇ ਆਪਦੇ ਪਿਓ ਦੇ ਸੱਟਾਂ ਮਾਰੀਆਂ ਤੇ ਆਪਦੇ ਭਰਾ ਦੇ। ਫਿਰ ਉਹਨਾਂ ਨੂੰ ਬਰਨਾਲੇ ਦੇ ਭਰਾ ਸਰਜੀਤ ਸਿੰਘ ਜੀ ਮੱਘਰ ਸਿੰਘ ਨੂੰ ਲੈ ਕੇ ਆਏ, ਇੱਥੇ ਦਾਖਲ ਕਰਾਇਆ, ਫਿਰ ਇੱਥੋਂ ਰੈਫਰ ਕਰਤਾ ਫਰੀਦਕੋਟ। ਫਰੀਦਕੋਟ ਜਾ ਕੇ ਮੱਘਰ ਸਿੰਘ ਦੀ ਡੈਥ ਹੋ ਗਈ ਤੇ ਕੁਲਵੰਤ ਸਿੰਘ ਨੂੰ ਜਿਹੜਾ ਲੁਧਿਆਣੇ ਰੈਫਰ ਕਰਤਾ। ਬਸ ਦਿਮਾਗੀ ਅਪਸੈਟ ਕਰਕੇ ਬਸ ਉਹਦਾ ਜਿਹੜਾ ਦਿਮਾਗ ਆ ਪੂਰਾ ਕੰਮ ਨਹੀਂ ਕਰਦਾ, ਇਸ ਕਰਕੇ ਮੈਂ ਇਹ ਜਿਹੜੀ ਘਟਨਾ ਉਹਨੂੰ ਅੰਜਾਮ ਦਿੱਤਾ ਉਹਨੇ। 5-6 ਸਾਲ ਤੋਂ ਆ ਜੀ, ਠੀਕ ਹੋ ਜਾਂਦਾ ਗਾ, ਜਦੋਂ ਰੁੱਤ ਬਦਲਦੀ ਆ ਗਈ ਉਦੋਂ ਆ ਕੇ ਫੇਰ ਉਹ ਉਸ ਤਰ੍ਹਾਂ ਹੋ ਜਾਂਦਾ ਗਾ। ਜਿੰਨਾ ਚਿਰ ਦਵਾਈ ਦਵਾਈ ਲਈ ਜਾਂਦਾ ਰਹਿੰਦਾ, ਬਹੁਤ ਵਧੀਆ ਸੈੱਟ ਰਹਿੰਦਾ ਗਾ, ਬੜਾ ਵਧੀਆ ਨਰਮ ਸੁਭਾਅ ਦਾ ਬੱਚਾ ਗਾ, ਪਰ ਜੋ ਪਰਮਾਤਮਾ ਨੂੰ ਭਾਵੇ ਉਹਨੂੰ ਕੋਈ ਮੋੜ ਨਹੀਂ ਸਕਦਾ।
ਕੱਲ੍ਹ ਨਾ 112 ਤੇ ਕੰਪਲੇਂਟ ਆਈ ਸੀ ਵੀ ਚੌਹਾਨ ਕੇ ਕਲਾਂ ਇੱਕ ਦਿਮਾਗੀ ਤੌਰ ਤੇ ਅਪਸੈਟ ਸੀ ਬੰਦਾ, ਉਹਨੇ ਆਪਣੇ ਪਿਓ ਦੇ ਤੇ ਆਪਣੇ ਭਰਾ ਦੇ ਸੱਟਾਂ ਮਾਰੀਆਂ। ਮੌਕੇ ਤੇ ਅਸੀਂ ਮੁਲਾਜ਼ਮ ਭੇਜਤੇ ਸੀ, ਐਂਬੂਲੈਂਸ ਦਾ ਇੰਤਜ਼ਾਮ ਕਰਕੇ ਉਹਨਾਂ ਨੂੰ ਬਰਨਾਲੇ ਹਸਪੀਟਲ ਭੇਜਿਆ, ਜਿੱਥੋਂ ਦੋਨਾਂ ਨੂੰ ਹੀ ਫਰੀਦਕੋਟ ਰੈਫਰ ਕਰਤਾ ਬਰਨਾਲੇ ਤੋਂ। ਇਲਾਜ ਦੌਰਾਨ ਜਿਹੜਾ ਮੱਘਰ ਸਿੰਘ ਸੀ ਉਹਦਾ ਪਿਓ, ਉਹਦੀ ਮੌਤ ਹੋ ਗਈ ਹੈ ਤੇ ਉਹਦਾ ਭਰਾ ਹੈ ਕੁਲਵੰਤ, ਉਹਨੂੰ ਰੈਫਰ ਕਰਤਾ ਡੀਐਮਸੀ। ਹੁਣ ਉਹਦੇ ਵੱਡਾ ਬੇਟਾ ਪ੍ਰਗਟ ਸਿੰਘ, ਉਹਨਾਂ ਦੇ ਉਹਦੇ ਬਿਆਨਾਂ ਦੇ ਆਧਾਰ ਤੇ 103, 109, 115 ਓਬਲੀਕ 1 BNS ਅਧੀਨ ਪਰਚਾ ਦਰਜ ਕੀਤਾ ਹੈ ਤੇ ਉਹਦਾ ਪੋਸਟਮਾਰਟਮ ਕਰਵਾ ਕੇ ਅੱਜ ਉਹਦੀ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕਰ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ PR ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ 8725040658, 8725040658।
ਮੈਂ ਕਰਨੈਲ ਸਿੰਘ ਗਾਂਧੀ, ਪਿੰਡ ਚੌਹਾਨ ਕੇ ਕਲਾਂ, ਮੇਰੀ ਭੂਆ ਜੀ ਕਿ ਵਿਆਹੀ ਵੀ ਆ। ਸਾਡਾ ਭਾਣਜਾ ਜਿਹੜਾ ਥੋੜ੍ਹਾ ਦਿਮਾਗੀ ਅਪਸੈਟ ਸੀਗਾ, ਉਹਨੇ ਰਾਤ ਨੂੰ ਤਕਰੀਬਨ 3 ਵਜੇ ਆਪਦੇ ਪਿਓ ਦੇ ਸੱਟਾਂ ਮਾਰੀਆਂ ਤੇ ਆਪਦੇ ਭਰਾ ਦੇ। ਫਿਰ ਉਹਨਾਂ ਨੂੰ ਬਰਨਾਲੇ ਦੇ ਭਰਾ ਸਰਜੀਤ ਸਿੰਘ ਜੀ ਮੱਘਰ ਸਿੰਘ ਨੂੰ ਲੈ ਕੇ ਆਏ, ਇੱਥੇ ਦਾਖਲ ਕਰਾਇਆ, ਫਿਰ ਇੱਥੋਂ ਰੈਫਰ ਕਰਤਾ ਫਰੀਦਕੋਟ। ਫਰੀਦਕੋਟ ਜਾ ਕੇ ਮੱਘਰ ਸਿੰਘ ਦੀ ਡੈਥ ਹੋ ਗਈ ਤੇ ਕੁਲਵੰਤ ਸਿੰਘ ਨੂੰ ਜਿਹੜਾ ਲੁਧਿਆਣੇ ਰੈਫਰ ਕਰਤਾ। ਬਸ ਦਿਮਾਗੀ ਅਪਸੈਟ ਕਰਕੇ ਬਸ ਉਹਦਾ ਜਿਹੜਾ ਦਿਮਾਗ ਆ ਪੂਰਾ ਕੰਮ ਨਹੀਂ ਕਰਦਾ, ਇਸ ਕਰਕੇ ਮੈਂ ਇਹ ਜਿਹੜੀ ਘਟਨਾ ਉਹਨੂੰ ਅੰਜਾਮ ਦਿੱਤਾ ਉਹਨੇ। 5-6 ਸਾਲ ਤੋਂ ਆ ਜੀ, ਠੀਕ ਹੋ ਜਾਂਦਾ ਗਾ, ਜਦੋਂ ਰੁੱਤ ਬਦਲਦੀ ਆ ਗਈ ਉਦੋਂ ਆ ਕੇ ਫੇਰ ਉਹ ਉਸ ਤਰ੍ਹਾਂ ਹੋ ਜਾਂਦਾ ਗਾ। ਜਿੰਨਾ ਚਿਰ ਦਵਾਈ ਦਵਾਈ ਲਈ ਜਾਂਦਾ ਰਹਿੰਦਾ, ਬਹੁਤ ਵਧੀਆ ਸੈੱਟ ਰਹਿੰਦਾ ਗਾ, ਬੜਾ ਵਧੀਆ ਨਰਮ ਸੁਭਾਅ ਦਾ ਬੱਚਾ ਗਾ, ਪਰ ਜੋ ਪਰਮਾਤਮਾ ਨੂੰ ਭਾਵੇ ਉਹਨੂੰ ਕੋਈ ਮੋੜ ਨਹੀਂ ਸਕਦਾ।
ਕੱਲ ਨਾ 112 ਤੇ ਕੰਪਲੇਂਟ ਆਈ ਸੀ ਵੀ ਚੌਹਾਨ ਕੇ ਕਲਾਂ ਇੱਕ ਦਿਮਾਗੀ ਤੌਰ ਤੇ ਅਪਸੈਟ ਸੀ ਬੰਦਾ, ਉਹਨੇ ਆਪਣੇ ਪਿਓ ਦੇ ਤੇ ਆਪਣੇ ਭਰਾ ਦੇ ਸੱਟਾਂ ਮਾਰੀਆਂ। ਮੌਕੇ ਤੇ ਅਸੀਂ ਮੁਲਾਜ਼ਮ ਭੇਜਤੇ ਸੀ, ਐਂਬੂਲੈਂਸ ਦਾ ਇੰਤਜ਼ਾਮ ਕਰਕੇ ਉਹਨਾਂ ਨੂੰ barnala ਹਸਪੀਟਲ ਭੇਜਿਆ, ਜਿੱਥੋਂ ਦੋਨਾਂ ਨੂੰ ਹੀ ਫਰੀਦਕੋਟ ਰੈਫਰ ਕਰਤਾ barnala ਤੋਂ। ਇਲਾਜ ਦੌਰਾਨ ਜਿਹੜਾ ਮੱਘਰ ਸਿੰਘ ਸੀ ਉਹਦਾ ਪਿਓ, ਉਹਦੀ ਮੌਤ ਹੋ ਗਈ ਹੈ ਤੇ ਉਹਦਾ ਭਰਾ ਹੈ ਕੁਲਵੰਤ, ਉਹਨੂੰ ਰੈਫਰ ਕਰਤਾ ਡੀਐਮਸੀ। ਹੁਣ ਉਹਦੇ ਵੱਡਾ ਬੇਟਾ ਪ੍ਰਗਟ ਸਿੰਘ, ਉਹਨਾਂ ਦੇ ਉਹਦੇ ਬਿਆਨਾਂ ਦੇ ਆਧਾਰ ਤੇ 103, 109, 115 ਲੀਗ 1 BNS ਅਧੀਨ ਪਰਚਾ ਦਰਜ ਕੀਤਾ ਹੈ ਤੇ ਉਹਦਾ ਪੋਸਟਮਾਰਟਮ ਕਰਵਾ ਕੇ ਅੱਜ ਉਹਦੀ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕਰ।